ਇਹ ਤਰਵੰਜਾ ਹੋਇਆ।
ਮੈਂ ਗੱਜਣ ਸਿੰਘ, ਪਿੰਡ ਹਰਿਓ ਖੁਰਦ। ਅੱਜ ਮੈਂ ਇੱਥੇ ਸਰਪੰਚੀ ਦੇ ਕਾਗਜ਼ ਭਰਨ ਵਾਸਤੇ ਆਇਆ ਸੀਗਾ। ਪਿੰਡ ਹਰਿਓ ਖੁਰਦ ਤੋਂ ਬਹੁਤ ਸਾਰੇ ਲੋਕਾਂ ਦਾ ਮੈਨੂੰ ਜਿਹੜਾ ਸਹਿਯੋਗ ਮਿਲਿਆ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਮੈਂ ਜਿਹੜੇ ਕਾਗਜ਼ ਭਰੇ ਨੇ। ਜੋ ਲੋਕ ਜਿਨ੍ਹਾਂ ਲੋਕਾਂ ਨੇ ਮੈਨੂੰ ਉਮੀਦਾਂ ਲਾ ਕੇ ਮੈਨੂੰ ਖੜਾਇਆ ਜਾਂ ਮੈਨੂੰ ਤੋਰਿਆ, ਮੈਂ ਉਹਨਾਂ ਦੇ ਉਮੀਦਾਂ ਤੇ ਪੂਰਾ ਉਤਰਾਂਗਾ ਉਤਰਾਂਗਾ ਅਤੇ ਲੋਕਾਂ ਦੀਆਂ ਉਮੀਦਾਂ ਤੇ ਪੂਰਾ ਉਤਰਾਂਗਾ।
ਮੇਰੀ ਅ, ਡਿਊਟੀ ਹੈ ਪਿੰਡ ਖਾਨੇਵਾਲ।
ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਹੈਗੇ ਲੋਕਾਂ ਦੇ?
ਮਾਹੌਲ ਵਧੀਆ, ਲੋਕਾਂ ਦਾ ਸਹਿਯੋਗ ਪੂਰਾ ਮਿਲਿਆ ਹੋਇਆ। ਅਸੀਂ ਸਵੇਰ ਤੋਂ ਹੀ ਮਤਲਬ ਲੋਕਾਂ ਦਾ ਤਾਂਤਾ ਲੱਗਿਆ ਹੋਇਆ, ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ। ਅਸੀਂ ਸਵੇਰੇ ਹੀ ਇਹਨਾਂ ਨੂੰ ਟੋਕਨ ਨੰਬਰ ਪ੍ਰੋਵਾਈਡ ਕਰਤੇ ਸੀਗੇ। ਨੰਬਰ ਦੇ ਹਿਸਾਬ ਨਾਲ ਜਿਵੇਂ ਜਿਵੇਂ ਨੰਬਰ ਆਈ ਜਾਂਦਾ, ਉਸ ਤਰੀਕੇ ਨਾਲ ਆਪਣਾ ਕਾਗਜ਼ ਦਾਖਲ ਕਰੀ ਜਾ ਰਹੇ ਆ।
ਅਫਰਾ ਤਫਰੀ ਤਾਂ ਨਹੀਂ ਹੋ ਰਹੀ ਇੱਥੇ?
ਨਹੀਂ ਜੀ, ਨਹੀਂ।
ਆਮ ਤੌਰ ਤੇ ਪਿੰਡਾਂ 'ਚ ਲੜਾਈ ਝਗੜਾ ਹੋ
ਬੜੇ ਸੂਝਵਾਨ ਲੋਕ ਨੇ, ਪੜ੍ਹੇ ਲਿਖੇ ਨੇ, ਹਰ ਇੱਕ ਨੂੰ ਪਤਾ ਆਪਣੀ ਵਾਰੀ ਦੇ ਹਿਸਾਬ ਨਾਲ ਜਿਵੇਂ ਵੀ ਨੰਬਰ ਆਉਂਦਾ, ਆਵਾਜ਼ ਮਾਰਦੇ ਆ, ਉਸ ਤਰੀਕੇ ਨਾਲ ਆਉਂਦੇ ਆ।
ਸ਼ਾਂਤੀਪੂਰਵਕ ਸਾਰਾ?
ਬਹੁਤ ਵਧੀਆ ਤਰੀਕੇ।
ਕਿੰਨੇ ਕੁ ਭਰੇ ਗਏ ਹੁਣ ਤੱਕ ਲੱਗਦਾ?
ਹੁਣ ਤੱਕ ਪੈਂਹਠ ਦੇ ਕਰੀਬ ਹੋ ਚੁੱਕੀ ਹੈ ਜੀ।
ਹੋਰ ਕਿੰਨੇ ਤੱਕ ਜਾਰੀ ਰਹੂਗਾ ਇਹ?
ਦੇਖੋ ਜੀ, ਅਜੇ ਤਾਂ ਅੰਦਰਲੇ ਸਟਾਫ ਨੂੰ ਪਤਾ ਵੀ ਕਿੰਨਾ ਚਿਰ ਮਤਲਬ ਬੈਠਣਾ।
ਟੋਕਨ ਲੱਗ ਗਏ ਸਾਰੇ ਭਰ?
ਹਾਂ, ਇਹ ਭਰ ਕੇ।
ਕਿੰਨੇ ਟੋਕਨ ਲੱਗੇ ਟੋਟਲ?
ਟੋਕਨ ਇੱਕ ਸੌ ਸੱਤਰ ਤੱਕ ਚਲੇ ਗਏ ਹਾਂਜੀ।
ਟੋਕਨ? ਹੁਣ ਮਤਲਬ ਸੱਠ ਚੱਲ ਰਿਹਾ, ਸੱਠ?
ਹਜੇ ਪੈਂਹਠ ਤੱਕ ਚਲੇ ਗਏ ਜੀ ਅੰਦਰ।
ਜੀ।
ਕਿੱਥੇ ਆਏ ਹੋ?
ਕਾਗਜ਼ ਭਰਨ ਵਾਸਤੇ ਜੀ।
ਕਾਹਦੇ?
ਮੈਂਬਰੀ ਦੇ ਜੀ।
ਕਿਸ ਤਰ੍ਹਾਂ ਦੇ ਉਰੇ ਮਾਹੌਲ, ਸਿਸਟਮ, ਪ੍ਰਬੰਧ?
ਮਾਹੌਲ ਇੱਥੇ ਠੀਕ ਹੈ ਜੀ।
ਕੋਈ ਲੜਾਈ ਝਗੜਾ ਕਿਸ ਤਰ੍ਹਾਂ?
ਨਾ ਜੀ, ਕੋਈ ਲੜਾਈ ਝਗੜਾ ਨਹੀਂ।
ਹਾਂ, ਸ਼ਾਂਤੀਪੂਰਵਕ ਚੱਲ ਰਿਹਾ ਸਾਰਾ ਕੰਮ?
ਹਾਂ, ਸ਼ਾਂਤੀ ਨਾਲ ਜੀ।
ਪ੍ਰਸ਼ਾਸਨ ਦੇ ਪ੍ਰਬੰਧ?
ਉਹ ਉਹ ਠੀਕ ਹੈ।
ਵਧੀਆ ਨੇ?
ਹਾਂ, ਵਧੀਆ ਨੇ।
ਤੁਹਾਨੂੰ ਕਿਸੇ ਜਾਣ 'ਚ ਕੋਈ ਹੋਰ?
ਨਾ ਕੋਈ ਦਿੱਕਤ ਨਹੀਂ ਜੀ। ਨਾ ਜੀ ਨਾ, ਕੋਈ ਦਿੱਕਤ ਨਹੀਂ।
ਕੀ ਸੋਚ ਲੈ?
ਸਿੰਘ ਜੀ।
ਅੱਜ ਕਿੱਥੇ ਆਏ ਸੀ, ਕੀ ਕੰਮ ਸੀ ਇੱਥੇ?
ਅਸੀਂ ਬਣ ਵਾਲਾ ਸੀ ਹਮਚੜੀ ਤੋਂ ਜੀ, ਕਾਗਜ਼ ਭਰਨ ਵਾਸਤੇ ਜੀ।
ਹਾਂਜੀ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਇੱਥੇ ਪ੍ਰਸ਼ਾਸਨ ਦੇ ਵੱਲੋਂ?
ਪ੍ਰਬੰਧ ਤਾਂ ਦੂਰ ਪੈਂਦਾ ਜੀ, ਕਿਤੇ ਨੇੜੇ ਤੇੜੇ ਹੋ ਜਾਂਦਾ ਠੀਕ ਸੀ, ਜਿਵੇਂ ਪਾਤੜਾਂ ਹੋ ਜਾਂਦਾ ਜੀ ਜਾਂ ਹੋਰ ਹੋ ਜਾਂਦਾ।
ਹੂੰ ਹੁਣ ਜੇ ਨਾਮਜ਼ਦ ਪੱਤਰ ਦਾਖਲ ਕੀਤੇ ਨੇ, ਕੋਈ ਸਮੱਸਿਆ ਤਾਂ ਨਹੀਂ ਆਈ ਤੈਨੂੰ ਭਰਨ ਵੇਲੇ ਕਿਸੇ ਤਰ੍ਹਾਂ ਦੀ ਰਾਸ ਵਗੈਰਾ ਕੋਈ ਹੋਰ?
ਨਹੀਂ ਜੀ, ਬਸ ਹੁਣ ਤਾਂ ਵੈਸੇ ਤਾਂ ਕੋਈ ਹੋਈ ਨਹੀਂ, ਪਰ ਦੂਰ ਪਿਆ ਜੀ ਥੋੜ੍ਹਾ ਜਿਹਾ ਆਉਣ ਜਾਣ 'ਚ।
ਪਿੰਡਾਂ 'ਚ ਕੀ ਮਾਹੌਲ ਚੱਲ ਰਿਹਾ ਇਸ ਟਾਈਮ?
ਪਿੰਡਾਂ 'ਚ ਠੀਕ ਹੈ ਜੀ, ਵਧੀਆ।
ਆਪਸੀ ਭਾਈਚਾਰਾ, ਕੋਈ ਸਰਬਸੰਮਤੀ ਵਗੈਰਾ ਪਿੰਡਾਂ 'ਚ ਜਿਵੇਂ ਹੋ ਰਹੀਆਂ ਨੇ, ਕੀ ਲੱਗਦਾ ਹੋਣੀ ਚਾਹੀਦੀਆਂ ਨੇ ਇਹ?
ਹਾਂਜੀ ਹਾਂ, ਜੇ ਸਰਬਸੰਮਤੀ ਹੋ ਜੇ ਉਸ ਵਰਗੀ ਤਾਂ ਕੋਈ ਰੀਸ ਨਹੀਂ ਹੈਗੀ ਜੀ।
ਕਿਹੜਾ ਪਿੰਡਾਂ ਤੋਂ?
ਮੇਰਾ ਨਾਮ ਰਣਜੀਤ ਸਿੰਘ ਵਿਰਕ, ਪ੍ਰਧਾਨ truck union Patran, Aam Aadmi party. ਔਰ ਅੱਜ ਜਿਹੜਾ ਮਾਹੌਲ ਹੈ, ਬਹੁਤ ਵਧੀਆ ਮਾਹੌਲ ਹੈ। ਭਾਈਚਾਰਕ ਸਾਂਝ ਜਿਹੜੀ ਹੈ ਉਹ ਬਹੁਤ ਵਧੀਆ ਚੱਲ ਰਹੀ ਹੈ ਔਰ ਮੇਰੇ ਪਿੰਡ ਦੀਆਂ ਜਿਹੜੀਆਂ ਦੋਨੋਂ ਪੰਚਾਇਤਾਂ ਨੇ, ਉਹ ਸਰਬਸੰਮਤੀ ਨਾਲ ਉਹਨਾਂ ਦੀ ਚੋਣ ਹੋਈ ਹੈ ਔਰ ਸਰਪੰਚ ਸਾਹਿਬ ਵੀ ਇੱਥੇ ਖੜੇ ਹੋਏ ਹੈ, ਉਹਨਾਂ ਨੂੰ ਵੀ ਮੁਬਾਰਕਬਾਦ। ਔਰ ਜਿਹੜਾ ਇੱਥੇ ਅਸੀਂ ਇਹ ਖੜੇ ਹੋਏ ਹਾਂ ਬਣਵਾਲਾ 'ਚ, ਜਿੱਥੇ ਦਸ ਪਿੰਡਾਂ ਦੇ ਜਿਹੜੀ ਡਾਕੂਮੈਂਟ ਨੇ ਉਹ ਸਬਮਿਟ ਹੋ ਰਹੇ ਸੀ, ਇੱਥੇ ਵੀ ਜਿਹੜਾ ਭਾਈਚਾਰਾ ਹੈ ਉਹ ਬੜੇ ਵਧੀਆ ਤਰੀਕੇ ਨਾਲ ਚੱਲ ਰਿਹਾ ਔਰ ਸਾਰਿਆਂ ਦੀ ਆਪਸੀ ਸਾਂਝ ਜਿਹੜੀ ਹੈ ਬਹੁਤ ਵਧੀਆ ਦੇਖਣ ਨੂੰ ਮਿਲੀ ਹੈ।
ਨਾਮ ਕੀ ਕਹਿਣਾ ਚਾਹੁੰਦੇ ਪਿੰਡ ਦੇ ਲੋਕਾਂ ਨੂੰ ਵੋਟਾਂ ਹੁੰਦੀ ਪੰਦਰਾਂ ਤਰੀਕ ਨੂੰ?
ਮੈਂ ਹਲਕੇ ਸ਼ੁਤਰਾਣੇ, ਖਾਸ ਕਰ ਪੰਜਾਬ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹਨੂੰ ਬਣਾ ਕੇ ਤੁਰੀਏ ਔਰ ਜਿਹੜੇ ਇਹ ਵੋਟਾਂ ਨੇ ਪੰਜ ਸਾਲ ਬਾਅਦ ਆਉਂਦੀਆਂ ਔਰ ਸਰਪੰਚ ਆਪਾਂ ਇਦਾਂ ਦੇ ਚੁਣੀਏ ਜਿਹੜੇ ਵਿਕਾਸ ਦੇ ਕੰਮ ਕਰਨ ਔਰ ਆਮ ਲੋਕਾਂ ਦੀ ਜਿਹੜੀ ਹੈ ਉਹ ਗੱਲ ਕਰਨ। ਇਹੀ ਕਹਿਣਾ ਚਾਹਾਂਗਾ।
ਮੇਰਾ ਪਿੰਡ ਜੀ ਡਰੌਲੀ ਹੈ। ਮੇਰਾ ਨਾਮ ਬਿਕਰਮਜੀਤ ਸਿੰਘ ਹੈ। ਮੈਂ ਪਿੰਡ ਡਰੌਲੀ ਤੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਵਾਂ।
ਕਿੰਨੇ ਮੈਂਬਰੀ ਪੰਚਾਇਤ ਹੈਗੀ ਤੁਹਾਡੀ?
ਸਾਡੀ ਜੀ ਸੱਤ ਮੈਂਬਰੀ ਪੰਚਾਇਤ ਹੈ ਜੀ।
ਹੂੰ
ਬਾਕੀ ਸਾਡਾ ਹੀਰਾਨਗਰ ਡਰੌਲੀ ਨਾਲ, ਉੱਥੇ ਵੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ।
ਕਿੰਨੇ ਸਾਲਾਂ ਬਾਅਦ ਜਿਹੜੀ ਚੋਣ ਸਰਬਸੰਮਤੀ ਨਾਲ ਹੋਈ ਤੁਹਾਡੇ ਪਿੰਡ?
ਸਾਡੇ ਪਿੰਡ ਡਰੌਲੀ ਦੇ ਵਿੱਚ ਜੀ ਤੀਹ ਸਾਲਾਂ ਬਾਅਦ ਸਰਬਸੰਮਤੀ ਨਾਲ ਚੁਣਿਆ ਗਿਆ।
ਪਹਿਲਾਂ ਕਦੇ ਨਹੀਂ ਹੋਈ ਹੈਗੀ।
ਨਹੀਂ ਜੀ, ਪਹਿਲੋਂ ਕਦੇ ਨਹੀਂ ਹੋਈ।
ਕੀ ਲੱਗਦਾ ਵੀ ਜਿਵੇਂ ਤੁਹਾਡੀ ਸੋਚ ਹੈਗੀ ਹੈ, ਅੱਜ ਸਰਪੰਚ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ, ਕੀ ਸੋਚ ਹੈਗੀ ਪਿੰਡ ਵਾਸਤੇ?
ਪਿੰਡ ਦਾ ਜੀ ਇਹ ਇੱਕ ਉਹਨਾਂ ਪਿੰਡ ਵਾਲਿਆਂ ਦੀ ਸੋਚ ਸੀ ਵੀ ਵਧੀਆ ਯੂਥ ਨੌਜਵਾਨ ਨੂੰ ਅਸੀਂ ਸਰਪੰਚ ਚੁਣਨਾ ਹੈ, ਜਿਹਦੇ ਵਿੱਚ ਉਹਨਾਂ ਨੇ ਮੇਰੀ ਚੋਣ ਕੀਤੀ ਸੀ ਅਤੇ ਬਾਕੀ ਪਿੰਡ ਦੇ ਜਿੰਨੇ ਵੀ ਕੰਮਕਾਰ ਨੇ, ਅਸੀਂ ਜਿੰਨੇ ਵੀ ਨੌਜਵਾਨ ਸਾਰੇ ਰਲ ਮਿਲ ਕੇ ਬਿਨਾਂ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਕਰ ਰਹੇ।
ਕੀ ਸੁਨੇਹਾ ਹੈ ਲੋਕਾਂ ਨੂੰ?
ਲੋਕਾਂ ਨੂੰ ਆਹੀ ਹੈ ਜੀ, ਸਰਬਸੰਮਤੀਆਂ ਨਾਲ ਸਰਪੰਚ ਚੁਣੋ, ਪਿੰਡ ਦਾ ਆਪੀ ਭਾਈਚਾਰਾ ਸਾਂਝ ਸਾਰਾ ਬਣਾ ਕੇ ਰੱਖੋ ਜੀ।
ਮੇਰਾ ਨਾਮ ਗੁਰਜੀਤ ਸਿੰਘ ਜੀ, ਪਿੰਡ ਟਰੋਲੀ ਹੀਰਾਨਗਰ।
ਪਿੰਡ ਜੀ? ਕਿੰਨੀ ਮੈਂਬਰੀ ਪੰਚਾਇਤ ਤੁਹਾਡੀ ਬਣੀ ਹੈ?
ਸਾਡੀ ਪੰਜ ਮੈਂਬਰੀ ਜੀ।
ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਪੰਚਾਇਤ ਦੀ ਚੋਣ ਹੋਈ, ਸਾਰੇ ਪਿੰਡ ਦੇ ਸਾਂਝੇ ਇਕੱਠ ਦੇ ਵਿੱਚ ਹੋਈ ਜਾਂ ਕਿਸ ਤਰ੍ਹਾਂ ਹੋਈ?
ਸਾਡੇ ਬਹੁਤ ਵਧੀਆ ਮਾਹੌਲ ਸੀ।
ਹੂੰ
ਅਸੀਂ ਇਹੀ ਆਸ ਕਰਦੇ ਹਾਂ ਵੀ ਜਿਹੜੇ ਆਪਣੇ ਰਹਿੰਦੀਆਂ ਪੰਚਾਇਤਾਂ ਨੇ, ਉਹ ਵੀ ਚੰਗੇ ਸਰਪੰਚ ਸਰਬਸੰਮਤੀ ਨਾਲ ਚੁਣੇ ਜਾਣ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣ।
ਹੂੰ ਹੂੰ ਕੀ ਫਾਇਦਾ ਇਹਦੇ ਨਾਲ ਜੀ?
ਸਭ ਤੋਂ ਵੱਡੀ ਗੱਲ ਜੀ ਆਪਣਾ ਭਾਈਚਾਰਾ ਬਣਾ ਰਹਿੰਦਾ।
ਹੂੰ।
ਦੂਜਾ ਨੰਬਰ ਵੀ ਜਿਵੇਂ ਕੋਈ ਕੰਮ ਕਰਨਾ ਹੈ, ਰਲ ਮਿਲ ਕੇ ਸਾਰਾ ਪਿੰਡ ਕਰੇ।
ਧੜੇਬੰਦੀ ਖਤਮ ਹੁੰਦੀ ਹੈ।
ਬਿਲਕੁਲ ਜੀ।
ਕਿੰਨੇ ਚਿਰਾਂ ਬਾਅਦ ਤੁਹਾਡੇ ਸਰਬਸੰਮਤੀ ਪਹਿਲਾਂ ਵੀ ਹੋਈ ਹੈ ਕਦੇ?
ਹਾਂਜੀ, ਸਾਡੇ ਪਹਿਲਾਂ ਦੋ ਹੋ ਚੁੱਕੀਆਂ ਨੇ। ਤੇ
ਕਦੋਂ ਕਦੋਂ ਹੋਈ ਸੀ?
ਦਸ ਸਾਲ ਪਹਿਲਾਂ ਜੀ।
ਹੋਈ ਸੀ ਉਦੋਂ।
ਹਾਂਜੀ।
ਹੁਣ ਕਿੰਨਾ ਕੁ ਮਹਿਸੂਸ ਹੋ ਰਿਹਾ, ਜਿਵੇਂ ਖੁਸ਼ੀ ਹੋਈ ਹੈ ਵੀ ਜੇ ਸਰਬਸੰਮਤੀ ਨਾਲ ਪਿੰਡ ਦੇ ਵਿੱਚ ਮਾਹੌਲ ਵਧੀਆ ਬਣਿਆ?
ਹਾਂਜੀ, ਬਿਲਕੁਲ, ਬਹੁਤ ਵਧੀਆ ਮਾਹੌਲ ਹੈ, ਬੜੀ ਖੁਸ਼ੀ ਹੈ।
ਸਰਕਾਰ ਦਾ ਉਪਰਾਲਾ ਕੀ ਮੰਨਦੇ ਹੋ ਸਰਕਾਰ ਦਾ?
ਸਰਕਾਰ ਬੜਾ ਵਧੀਆ ਸਹਿਯੋਗ ਦੇ ਰਹੀ ਹੈ ਜੀ, ਔਰ ਸਾਡੀ ਵੀ ਇਹ ਕੋਸ਼ਿਸ਼ ਇਹ ਰਹੇਗੀ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰੀਏ।
ਹੂੰ। ਗ੍ਰਾਂਟ ਵੀ ਮਿਲੂਗੀ ਤੁਹਾਨੂੰ ਲੱਗਦਾ ਵੀ ਜਿਵੇਂ ਸਰਬਸੰਮਤੀ ਹੋਈ ਹੈ?
ਹਾਂ ਬਿਲਕੁਲ ਜੀ, ਮਾਨ ਸਾਹਿਬ ਨੇ ਹਾਂ ਕੀਤੀ ਹੋਈ ਹੈ।
ਦਾ ਨਾਮ
ਸਰ, ਇਹ ਕਲਸਟਰ ਦਸ ਨੰਬਰ ਹੈ ਜੀ ਅਤੇ ਅਸੀਂ ਬਣਵਾਲਾ ਪਿੰਡ ਦੇ ਵਿੱਚ ਨਾਮਜ਼ਦਗੀਆਂ ਦੇ ਫੋਰਮ ਫਿਲ ਕਰਵਾ ਰਹੇ ਹਾਂ।
ਜੀ। ਕਿੰਨੇ ਪਿੰਡ ਨੇ ਤੁਹਾਡੇ ਨਾਲ ਅਟੈਚ?
ਸਾਡੇ ਕੋਲ ਸਰ ਕੁੱਲ ਦਸ ਪਿੰਡ ਨੇ ਜੀ।
ਕਿੰਨੀਆਂ ਨਾਮਜ਼ਦਗੀਆਂ ਹੋ ਗਈਆਂ?
ਨਾਮਜ਼ਦਗੀਆਂ ਅੱਜ ਦੀਆਂ ਸਵੇਰ ਦੀਆਂ ਇੱਕ ਸੌ ਪੰਦਰਾਂ ਕੁ ਦੇ ਕਰੀਬ ਨਾਮਜ਼ਦਗੀਆਂ ਹੋ ਚੁੱਕੀਆਂ ਨੇ ਜੀ, ਬਾਕੀ ਹਾਲੇ ਪ੍ਰੋਸੈਸ ਚੱਲ ਰਿਹਾ ਜੀ।
ਹੁਣ ਚੱਲ ਰਿਹਾ ਕੰਮ? ਪ੍ਰਬੰਧ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਦੇ ਨੇ ਲੋਕਾਂ ਨੂੰ?
ਸਰ, ਪ੍ਰਬੰਧ ਚੋਣ ਕਮਿਸ਼ਨ ਵੱਲੋਂ ਬਹੁਤ ਪੁਖਤਾ ਅਤੇ ਵਧੀਆ ਕੀਤੇ ਹੋਏ ਨੇ ਜੀ। ਤਿੰਨ ਵਜੇ ਤੱਕ ਜਿੰਨੇ ਵੀ ਸਾਡੇ ਕੋਲ ਲੋਕ ਆਉਣਗੇ, ਸਭ ਨੂੰ ਨੰਬਰ ਅਲੋਟ ਕਰਕੇ ਸਭ ਦੇ ਹੀ ਨਾਮਜ਼ਦਗੀਆਂ ਕਰਵਾਈਆਂ ਜਾਣਗੀਆਂ। ਕਿਸੇ ਨੂੰ ਵੀ ਤਿੰਨ ਵਜੇ ਤੋਂ ਬਾਅਦ ਫਿਰ ਖਾਲੀ ਨਹੀਂ ਮੋੜਿਆ ਜਾਏਗਾ। ਜੋ ਸਭ ਦੇ ਸਭ ਦੇ ਸਰ ਨਾਮਜ਼ਦਗੀਆਂ ਦੇ ਫੋਰਮ ਫਿਲ ਕਰਵਾਏ ਜਾਣਗੇ ਜੀ।
ਜਿਹੜਾ ਐਂਟਰ ਹੋ ਕੇ ਅੰਦਰ ਉਹਦੇ ਕਾਗਜ਼ ਸਮੱਸਿਆ ਕਿਸੇ ਨੂੰ?
ਕੋਈ ਸਮੱਸਿਆ ਨਹੀਂ ਜੀ, ਬਿਲਕੁਲ ਬੜੇ ਹੀ ਸੰਜੀਦਾ ਔਰ ਬੜੇ ਹੀ ਸ਼ਾਂਤਮਈ ਢੰਗ ਨਾਲ ਇਹ ਇਲੈਕਸ਼ਨ ਦਾ ਜੋ ਪ੍ਰੋਸੈਸ ਹੈ ਉਹ ਚੱਲ ਰਿਹਾ ਜੀ। ਧੰਨਵਾਦ ਜੀ।